ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਆਪਾਂ ਦਵਾਈ ਦੇਈ ਦੀ ਨਸ਼ੇ ਛਡਾਉਣ ਦੀ। ਬਹੁਤ ਵਧੀਆ ਰਿਵਿਊ ਆਉਂਦਾ ਹੈ। ਰਿਵਿਊ ਉਹਨਾਂ ਦੇ ਆਉਂਦੇ ਆ ਜਿਹੜੇ ਮਰਦ ਆ, ਜਿਹੜਿਆਂ ਦੇ ਵਿੱਚ ਸਾਹਸ ਹੈਗਾ, ਜਿਨ੍ਹਾਂ 'ਚ ਅਣਖ ਹੈਗੀ ਆ ਵੀ ਅਸੀਂ ਇਸ ਗੰਦ ਨੂੰ ਦੁਬਾਰਾ ਮੂੰਹ ਨਹੀਂ ਲਾਉਣਾ। ਜਿਹੜੇ ਐਵੇਂ ਮਾੜੀ ਜਿਹੀ ਪੀੜ ਹੋਈ, ਮੈਂ ਭੱਜ ਚੱਲਿਆ ਘਰੋਂ, ਮੈਨੂੰ ਤੋੜ ਲੱਗ ਗਈ ਮਾੜੀ ਜਿਹੀ, ਮੈਂ ਮਰ ਚੱਲਿਆ ਜੋ, ਉਹ ਕਦੇ ਜੰਗ ਨਹੀਂ ਜਿੱਤ ਸਕਦੇ, ਉਹ ਕਦੇ ਸੰਘਰਸ਼ ਨਹੀਂ ਕਰ ਸਕਦੇ, ਉਹ ਕਦੇ ਕੋਈ ਠੋਸ ਫੈਸਲਾ ਨਹੀਂ ਲੈ ਸਕਦੇ। ਯਾਰ, ਕਦੇ ਨਹੀਂ ਮਰਦਾ ਤੋੜ ਨਾਲ ਬੰਦਾ, ਕਦੇ ਨਹੀਂ ਤੋੜ ਨਾਲ ਮਰੂਗਾ। ਮਰੂਗਾ ਤੇ ਰੱਜ ਕੇ ਮਰੂਗਾ, ਓਵਰ ਡਰੱਗ ਹੋ ਕੇ ਮਰੂਗਾ। ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਆ, ਓਟ ਆਸਰਾ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਲਓ। ਕਦੇ ਵੀ ਸੰਘਰਸ਼ ਦੇ ਵਿੱਚੋਂ ਮਰਦ ਦੇ ਲਈ ਭੱਜਣਾ ਮਿਹਣਾ ਹੁੰਦਾ ਵਾ। ਜਿਵੇਂ 40 ਮੁਕਤਿਆਂ ਨੇ ਬਦਾਵਾ ਪਾੜਿਆ ਸੀ ਨਾ, ਉੱਦਾਂ ਤੁਸੀਂ ਵੀ ਬਦਾਵਾ ਪਾੜੋ। ਇਹ ਵੀ ਇੱਕ ਬਦਾਵਾ, ਇੱਕ ਸੰਘਰਸ਼, ਇੱਕ ਜੰਗ ਵਾ। ਇਹਦੇ ਵਿੱਚ ਇੱਕ ਸੂਰਮਾ, ਇੱਕ ਯੋਧਾ ਨਿਕਲ ਕੇ ਆਉਂਦਾ ਵਾ। ਇੱਕ ਅੱਗ ਦੀ ਭੱਠੀ ਦੇ ਵਿੱਚੋਂ ਇੱਕ ਸੋਨਾ ਬਣ ਕੇ ਨਿਕਲਣਾ ਬਹੁਤ ਸੰਘਰਸ਼ਮਈ ਗੱਲ ਆ। ਪਾਤਸ਼ਾਹ ਨੇ ਕਿਹਾ, "ਮਨ ਜੀਤੇ ਜਗ ਜੀਤ।" ਇਹ ਥੋੜ੍ਹਾ ਕਿਹਾ ਕਿ ਸਰੀਰ ਜੀਤੇ ਜਗ ਜੀਤ। ਜੇ ਤੁਹਾਡਾ ਮਨ ਪਰਬਲ ਆ, ਨਾਲ ਖੁਰਾਕ ਖਾਓ, ਨਾਲ ਤਨ ਨੂੰ ਵੀ ਕਾਮਯਾਬ ਕਰੋ। ਹੁਣ ਕੀ ਕਈ ਕਰਦੇ, ਨਸ਼ਾ ਛੱਡ ਦਿੰਦੇ ਆ। ਨਸ਼ਾ ਛੱਡਣ ਤੋਂ ਬਾਅਦ ਜਿਹੜਾ ਉਹਨਾਂ ਨੂੰ ਵੀਕਨੈਸ ਆ ਜਾਂਦੀ ਆ। ਖੁਰਾਕ ਦੱਬ ਕੇ ਖਾਓ। ਬਾਕੀ ਇੱਕ ਮੈਂ ਹੋਰ ਵੀ ਕਹਿਣਾ ਚਾਹੁੰਦਾ ਵੀ ਆਹ ਜਿਹੜੇ ਗੰਦੀਆਂ ਵੀਡੀਓ ਤੁਸੀਂ ਭੈਣ ਸ਼ੇਅਰ ਕਰੀ ਜਾਂਦੇ ਆ, ਉਹ ਇਹਨੂੰ ਵੀ ਕਰਿਆ ਕਰੋ, ਕੋਈ ਕਿਸੇ ਦਾ ਭਲਾ ਹੋ ਜੇ। ਤੁਹਾਡਾ ਕਿਉਂ ਬੇੜਾ ਗਰਕਣ ਤੇ ਆਇਆ? ਹੁਣੇ ਤੁਸੀਂ ਉਹ ਕੰਚਨ ਦੀ ਵੀਡੀਓ ਵੇਖਣੀ ਹੋਈ ਤੇ ਉਹਨੂੰ ਹੁਣੇ ਏਦਾਂ ਪਾ ਦਿੰਦੇ ਇੱਕ ਦੂਜੇ ਨੂੰ, ਗਾਂਹ ਦੀ ਗਾਂਹ ਟੈਲੀਗ੍ਰਾਮ ਤੇ, ਗਾਂਹ ਦੀ ਗਾਂਹ ਇੰਸਟਾਗ੍ਰਾਮ ਤੇ, ਸਾਰਾ ਕੁਝ ਸੈਂਡ ਕਰ ਦੇਣਾ। ਉਹ ਚੀਜ਼ ਨੂੰ ਸ਼ੇਅਰ ਕਰਿਆ ਕਰੋ ਜਿਹਦੇ ਨਾਲ ਕਿਸੇ ਦਾ ਭਲਾ ਹੋ ਸਕੇ। ਅੱਗ, ਮੈਂ ਜਾਣਿਆ ਦੁੱਖ ਮੁਝ ਕੋ, ਦੁੱਖ ਸਬਾਇਆ ਜੱਗ, ਕੋਠੇ ਚੜ੍ਹ ਕੇ ਵੇਖਿਆ ਘਰ ਘਰ ਏਹਾ ਅੱਗ ਫਰੀਦਾ, ਘਰ ਘਰ ਲੱਗੀ ਆ। ਬਸ ਵੀਡੀਓ ਵੇਖੀ, ਸਕਰੋਲ ਕਰ ਦੇਣੀ ਬਸ। ਇਹਨੂੰ ਅੱਗ ਸਾਰਿਆਂ ਦੇ ਘਰ 'ਚ ਲੱਗੀ ਆ, ਬਸ ਸੇਕ ਸੇਕੀ ਜਾਂਦੇ ਆ, ਇਹ ਨਹੀਂ ਸੋਚਦੇ ਵੀ ਇਹਨੂੰ ਬੁਝਾਈਏ ਕਿੱਦਾਂ। ਸੰਘਰਸ਼ ਕਰੋ, ਮਰਦ ਬਣੋ, ਯੋਧੇ ਬਣੋ। ਯੋਧੇ ਬਣ ਕੇ 4 ਦਿਨ ਦੀ ਤੰਗੀ, ਸਿਰਫ 4 ਦਿਨ ਦੀ ਤੰਗੀ ਤੇ ਸਾਰੀ ਜ਼ਿੰਦਗੀ ਸੌਖੀ ਆ। ਠੀਕ ਆ, ਸਾਰੀ ਜ਼ਿੰਦਗੀ ਸੌਖੀ। ਬਾਕੀ ਮੇਰਾ ਪੇਜ ਆ Majailyaarandeyaar, ਮੋਟੀਵੇਸ਼ਨ ਲਈ, ਕਾਉਂਸਲਿੰਗ ਲਈ ਆਓ ਮੇਰੇ ਪੇਜ ਦੇ ਉੱਤੇ। ਤੁਹਾਡਾ ਭਰਾ ਅੱਜ ਸੋਨੇ ਦਾ ਬਣ ਕੇ ਬੈਠਾ, ਤੁਸੀਂ ਵੀ ਸੋਨੇ ਦੇ ਬਣੋ, ਬਣੋ ਸੋਨੇ ਦੇ। ਕੁਝ ਨਹੀਂ ਹੁੰਦਾ, ਇੱਕ ਹਿੰਮਤ, ਇੱਕ ਜਜ਼ਬਾ, ਇੱਕ ਇਹਦੀ ਲੋੜ ਆ, ਹੋਰ ਕੁਝ ਨਹੀਂ। ਇੱਕ ਗੁਰੂ ਸਾਹਿਬ ਦਾ ਓਟ ਆਸਰਾ ਲਓ, ਅਕਾਲ ਪੁਰਖ ਦਾ ਓਟ ਆਸਰਾ ਲਓ ਕਿ ਪਾਤਸ਼ਾਹ ਤੇਰੀ ਦਿੱਤੀ ਹੋਈ ਦੇਹ ਆ, ਇਹ ਤੋਂ ਕੋਹੜ ਲਾਹ ਦੇ। ਕੋਹੜ ਲਾਹ ਦਿੰਦਾ ਉਹ, ਬੜੀ ਕਿਰਪਾ ਕਰਦਾ ਉਹ, ਇੰਨੀ ਕਿਰਪਾ ਕਰਦਾ ਵਾ, ਇੰਨਾ ਆਨੰਦ ਰਹਿੰਦਾ। ਹੁਣ ਨਸ਼ਾ 2-4 ਘੰਟੇ ਦਾ ਨਾ, ਇਹ 24 ਘੰਟੇ ਸਰੂਰ ਰੱਖਦਾ, 24 ਘੰਟੇ ਚੜ੍ਹਦੀ ਕਲਾ 'ਚ ਰਹੀਦਾ ਵਾ। ਆਨੰਦ, ਖੁਰਾਕ ਪੂਰੀ ਆ। ਸਵੇਰੇ ਆਪਦਾ ਐਕਸਰਸਾਈਜ਼ ਕਰੋ, ਸਵੇਰੇ ਉੱਠੋ, ਅੰਮ੍ਰਿਤ ਵੇਲੇ ਗੁਰਦੁਆਰਾ ਸਾਹਿਬ ਜਾਓ, ਚੜ੍ਹਦੀ ਕਲਾ 'ਚ ਰਹੋ। ਬਾਕੀ ਪੇਜ ਤੇ, ਯੂਟਿਊਬ ਦੇ ਉੱਤੇ ਬਾਕੀ ਵੀਡੀਓ ਆ, Majailyaarandeyaar302, ਉਹਨੂੰ ਜ਼ਰੂਰ ਵੇਖੋ ਤੇ ਜ਼ਰੂਰ ਸਬਸਕ੍ਰਾਈਬ ਕਰੋ।